ਜਿਵੇਂ ਮੈਂ ਕੁਝ ਸਮਾਂ ਪਹਿਲਾਂ ਟਵੀਟ ਵੀ ਕੀਤਾ ਕਿ ਪੰਜਾਬ ਦੇ ਭਗਵੰਤ ਮਾਨ ਸਰਕਾਰ ਦੇ ਹਾਲਾਤ ਵੇਖੋ ਅੱਜ ਮੇਰੇ ਕੋਲ ਇਹ ਕਨਫਰਮਡ ਖਬਰ ਹੈ ਔਰ ਬੜੀ ਛੇਤੀ ਇਹ ਸਾਰੀ ਚੀਜ਼ ਪਬਲਿਕ ਡੋਮੇਨ 'ਚ ਆਈ ਜਾਣੀ ਹੈ ਕਿ ਕਿਵੇਂ ਬੈਬਕ ਕੁਮਾਰ ਜੁੜਾ ਚੀਫ ਮਿਨਿਸਟਰ ਸਾਬਕਾ ਚੀਫ ਮਿਨਿਸਟਰ ਕੇਜਰੀਵਾਲ ਸਾਹਿਬ ਦਾ ਹੋਇਆ ਸੀ ਰਿਹਾ ਹੈ ਔਰ ਜਿਹੜਾ ਅੰਦਰ ਫਿਰ ਜੇਲ੍ਹ 'ਚ ਵੀ ਰਹਿ ਕੇ ਆਇਆ ਜਿਨੇ ਦਿੱਲੀ ਦੇ ਚੇਅਰਪਰਸਨ ਮੈਂਬਰ ਪਾਰਲੀਮੈਂਟ ਸਵਾਤੀ ਮਹੀਵਾਲ ਨੇ ਬੜਾ ਮਿਸਬਿਹਬ ਕੀਤਾ ਸੀ ਔਰ ਉਹਦੇ ਤੇ ਪਰਚਾ ਵੀ ਦਰਜ ਹੋਇਆ ਸੀ ਉਹਨੂੰ ਕਈ ਮਹੀਨੇ ਅੰਦਰ ਰਹਿਣਾ ਪਿਆ ਮੇਰਾ ਕਹਿੰਦਾ ਪਾਪ ਦਿੱਲੀ ਦਾ ਰਹਿਣ ਵਾਲਾ ਦਿੱਲੀ ਦਾ ਵਸਿੰਦਾ ਜਿਹਦੇ ਤੇ ਧੀਆ ਪੈਣਾ ਦੇ ਨਾਲ ਬਦਸਲੂਕੀ ਕਰਨ ਤੇ ਪਰਚੇ ਦਰਜ ਹੋਲ ਇਨਜਾਮ ਲੱਗੇ ਹੋਣ ਉਹ ਜੇਬ 'ਚ ਰਹਿਣਾ ਪਿਆ ਹੋਵੇ ਉਸ ਬੰਦੇ ਨੂੰ ਪੰਜਾਬ ਦੀ ਸਰਕਾਰ ਦੀ ਇਹ ਕੀ ਮਜਬੂਰੀ ਹੋ ਗਈ ਆ ਕਿ ਉਹ ਲੋ Z+ ਸਿਕਿਉਰਿਟੀ ਪੰਜਾਬ ਪੁਲਿਸ ਨੂੰ ਪ੍ਰੋਵਾਈਡ ਕਰੂਗੀ ਰਹਿੰਦਾ ਉਹ ਦਿੱਲੀ 'ਚ ਧੀਆਂ ਪਹਿਣਾ ਨਾਲ ਬਦਸਲੂਕੀ ਤੇ ਉਸ ਤੇ ਪਰਚਾ ਦਰਜ ਹੈ ਫॉर ਆਊਟਰੇਜਿੰਗ ਅ ਮੋਡਸਟੀ ਆਫ ਅ ਫॉर ਔਮਨ ਉਹ ਇਨਸਾਨ ਉਨ ਜਗ ਪਲੱਸ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਲੀ ਦੇ ਰਹਿਣ ਵਾਲੇ ਨੂੰ ਪ੍ਰੋਟੈਕਸ਼ਨ ਦੋ ਪੰਜਾਬ ਦੇ ਖਜ਼ਾਨੇ ਦੇ ਅੱਗੇ ਹਾਲਾਤ ਕੀ ਨੇ ਤੁਸੀਂ ਸਾਰੇ ਜਾਣਦੇ 4 ਲੱਖ ਕਰੋੜ ਦਾ ਪੰਜਾਬ ਕਰ ਜਾਈ ਹੈ ਪੰਜਾਬ ਚ ਲੋ ਐਂਡ ਆਰਡਰ ਤਹਿਸ਼ ਮੈਸ਼ ਹੋ ਗਿਆ ਪੰਜਾਬੀਆਂ ਨੂੰ ਜਿਹੜੇ ਪੰਜਾਬ ਦੇ ਟੈਕਸ ਪੇਅਰਸ ਨੇ ਜਿਹੜੇ ਪੰਜਾਬ ਦੇ ਖਜ਼ਾਨੇ 'ਚ ਟੈਕਸ ਅਦਾ ਕਰਦੇ ਨੇ ਜਿਹੜੇ ਪੰਜਾਬ ਦੇ ਵਸਿੰਦਿਆਂ ਨੂੰ ਤਾਂ ਤੁਸੀਂ ਸਿਕਿਉਰਿਟੀ ਤੇ ਸੇਫਟੀ ਪ੍ਰੋਵਾਈਡ ਨਹੀਂ ਕਰ ਪਾ ਰਹੇ ਰੋਜ਼ ਜੋ ਗੈਂਗਸਟਰਾਂ ਦਾ ਦੇ ਫਰੋਤੀਆ ਦੇ ਟਾਰਗੇਟ ਕਿਲਿੰਗ ਦੇ ਸ਼ਿਕਾਰ ਹੁੰਦੇ ਆ ਬੜੀ ਉਹਨੇ ਥੋੜੇ ਚਿਰ ਪਹਿਲਾਂ ਹੀ ਜਿਹੜੇ ਬੰਬ ਪੁੱਲਾ ਸਥਾਨਿਆਂ 'ਚ ਹੋਏ ਆ ਜਾਂ ਜਿਹੜੇ ਜੈੰਤੀਪੁਰ ਮੇਰੇ ਹਲਕੇ 'ਚ ਨੇ ਪੱਕੂ ਜੈੰਤੀਪੁਰ ਦੇ ਘਰ 'ਚ ਗ੍ਰੇਨੇਡ ਦਾ ਹਮਲਾ ਹੋਇਆ ਹਿੰਦੂ ਸਿੱਖ ਏਕਤਾ ਨੂੰ ਤਾਂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਸੁੱਤੀ ਹੈ ਮਗਰ ਦਿੱਲੀ ਇਹ ਇੱਕ ਇਨਸਾਨ ਨੂੰ ਸਿਕਿਉਰਿਟੀ ਦੇਣੀ ਨਾਲੇ ਬੜੀ ਜ਼ਰੂਰੀ ਸਿੱਧੂ ਮੂਸੇਵਾਲੇ ਦੀ ਤਾਂ ਵਿਦਰਾਅ ਕਰਤੀ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਆ ਜੋੜੇ ਹੱਥ ਭਗਵਾਨ ਜੀ ਕੋਈ ਸ਼ਰਮ ਕਰ ਲੋ ਬੇਸ਼ਰਮ ਇਨਸਾਨ ਤੁਹਾਡੇ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਵਾਈਡ ਊਡ ਯੂ ਨੀਡ ਟੂ ਗਿਵ ਦ ਮੈਨ ਸਿਕਿਉਰਿਟੀ ਉਹ ਦਿੱਲੀ ਦਾ ਰਹਿਣ ਵਾਲਾ ਜੇ ਉਹ ਕੋਈ ਖਤਰਾ ਦਿੱਲੀ ਪੁਲਿਸ ਉਹਦੀ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕਰੂਗੀ ਵਾਈ ਸ਼ੁੱਡ ਦ ਪੀਪਲ ਆਫ ਪੰਜਾਬ ਪੇ ਫੋਰ ਇਹਨੂੰ ਤੁਸੀਂ ਜੈਡ ਪਲੱਸ ਸਿਕਿਉਰਿਟੀ ਦਾ ਮਤਲਬ ਹੈ ਕਿ ਇਹਨੂੰ ਸਾਖ ਤੋਂ 70 ਮੁਲਾਜ਼ਮ ਤੁਸੀਂ ਰੌਂਦ ਦਾ ਕਲੌਕ ਇਹਨੂੰ ਦੋਗੇ ਘਰ ਦੇ ਲਈ 8 ਇਹਦੇ ਲਈ 8 ਇਹਦੇ ਪਰਿਵਾਰ ਲਈ 8 ਗੱਡੀਆਂ 8 ਚੱਲਣ ਗਿਆ ਇਹਦੇ ਨਾਲ ਲੱਖਾਂ ਦਾ ਖਰਚਾ ਹਰ ਮਹੀਨੇ ਤੇ ਹੋਗਾ ਕੀ ਇਹ ਜਸਟੀਫਾਈਡ ਹੈ ਕਿ ਨਹੀਂ ਸੋ ਮੈਂ ਇਸ ਐਕਸ਼ਨ ਨੂੰ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਹੋਮ ਮਿਨਿਸਟਰ ਵੱਲੋਂ ਦੇ ਨਾਤੇ ਕੰਡੈਮਨ ਕਰਦਾ ਥਾਣਿਆਂ 'ਚ ਤੁਹਾਡੀ ਪੁਲਿਸ ਨਹੀਂ ਜੇਲਾ ਚ ਤੁਹਾਡੇ ਤੋਂ ਕ੍ਰਾਈਮ ਰੁਕ ਨਹੀਂ ਰਿਹਾ ਹਾਲਾਤ ਪੰਜਾਬ ਦੇ ਏਡੇ ਮਾੜੇ ਹੋਏ ਆ ਲੋਕ ਛੱਡ ਛੱਡ ਪੰਜਾਬ ਤੋਂ ਇੰਡਸਟਰੀ ਬਾਹਰ ਜਾ ਰਹੀ ਹੈ ਮਗਰ ਯੂ ਆਰ ਓਨਲੀ ਵਾਟ ਟੂ ਸਟਿਕ ਟੂ ਯੋਰ ਚੇਅਰ ਕਿ ਤੁਹਾਡੀ ਕੁਰਸੀ ਬਚੀ ਰਵੇ ਚਮਚੀ ਮਾਰੀ ਜਾਵਾ ਦਿੱਲੀ ਦੀ ਦਿੱਲੀ ਦੇ ਰਿਮੋਟ ਕੰਟਰੋਲ ਉੱਤੇ ਚੱਲਾ ਦਿੱਲੀ ਨੂੰ ਖੁਸ਼ ਰੱਖਾ ਪਰ ਪੰਜਾਬ ਦੀ ਕੋਈ ਫਿਕਰ ਨਾ ਕਰਾਇ ਇਸ ਲਈ ਇਸ ਵਹਿਵਾ ਕੁਮਾਰ ਸਿਕਿਉਰਿਟੀ ਦੇਣੀ ਮੈਂ ਸਮਝਦਾ ਪੰਜਾਬੀਆਂ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਜੁਰਖੇਸ ਧਰਤੀ ਦੀਆਂ ਪੈਣਾ ਦਾ ਸਤਿਕਾਰ ਕਰਨ ਵਾਲੀ ਧਰਤੀ ਅੱਜ ਉਸ ਇਨਸਾਨ ਨੂੰ ਜ਼ੈਡ ਪਲੱਸ ਸਿਕਿਉਰਿਟੀ ਪ੍ਰੋਵਾਈਡ ਕਰੋਗੀ ਮੈਂ ਤਾਂ ਪੰਜਾਬ ਪੁਲਿਸ ਨੂੰ ਅਪੀਲ ਕਰਨਾ ਹੈ ਕਿ ਭਾਈ ਤੁਸੀਂ ਬਾਈਕਾਟ ਕਰੋ ਇਹ ਜਿਹੇ ਗਲਤ ਫੈਸਲਿਆਂ ਦਾ ਕਿ ਇਹ ਜੇ ਲੋਕਾਂ ਨੂੰ ਸਿਕਿਉਰਿਟੀ ਦੇਣ ਦਾ ਮਤਲਬ ਕੋਈ ਨਹੀਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾਹਨ ਸਾਹਿਬ ਵਾਹਿਗੁਰੂ ਜੀ ਕੀ ਫਤਹ